ਸੰਵਿਧਾਨ ਲਾਗੂ ਹੋਇਆ, ਉਸੇ ਦਿਨ ਸੰਵਿਧਾਨ ਲਾਗੂ ਹੋਇਆ ਔਰ ਉਸੇ ਦਿਨ ਇਹ ਬੰਦਾ ਕੋਈ ਸ਼ਰਾਰਤ ਕਰ ਰਿਹਾ। ਇਹ ਕੋਈ ਮਿਲੀ ਭੁਗਤ ਹੋ ਸਕਦੀ ਹੈ ਕਿਸੇ ਨਾ ਕਿਸੇ ਦੀ। ਜਿੰਨਾ ਵੱਡਾ ਸ਼ਹਿਰ ਆ ਸਾਹਨੇਵਾਲ, ਇਹ ਸਾਡਾ ਇੱਕ ਸਾਰਾ ਪਰਿਵਾਰ ਹੈ, ਕਿਉਂਕਿ ਸ਼ਹਿਰ ਵਾਸੀਆਂ ਦਾ ਇੰਨਾ ਵਧੀਆ ਹੁੰਗਾਰਾ, ਜਿੰਨੇ ਵੀ ਦੁਕਾਨਦਾਰ ਭਰਾ ਨੇ ਸਾਰੇ ਸਾਡੇ ਨਾਲ ਇਨ ਟੱਚ ਰਹਿੰਦੇ ਨੇਗੇ। ਸਾਡੇ ਸਾਰੇ ਹੀ ਕੋਈ ਦੋਸਤ ਹੈ, ਕੋਈ ਮਿੱਤਰ ਹੈ, ਕੋਈ ਵਪਾਰੀ ਹੈ, ਸਾਰੇ ਉਹਨਾਂ ਨੇ ਬਹੁਤ ਵਧੀਆ ਹੁੰਗਾਰਾ ਭਰਿਆ। ਆਪਾਂ ਗੱਲ ਕਰਦੇ ਹਾਂ ਕਿਸੇ ਅਮੀਰ ਦੀ, ਕਿਸੇ ਅੰਬਾਨੀ ਦੀ, ਕਿਸੇ ਅਡਾਨੀ ਦੀ, ਜੇ ਉਹਦੀ ਵੋਟ ਇੱਕ ਵੋਟ ਦਾ ਜੋ ਉਹਦਾ ਰੁਤਬਾ ਔਰ ਉਹੀ ਰੁਤਬਾ ਸਾਡੇ ਇੱਕ ਰਿਕਸ਼ਾ ਚਲਾਉਣ ਵਾਲੇ ਦੀ ਵੋਟ ਦਾ। ਅਸੀਂ ਉਹਨਾਂ ਦਾ ਜਿਹੜੀ ਇਹ ਬੇਅਦਬੀ ਕੀਤੀ ਗਈ ਆ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ, ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਗਲਤੀ ਕੀਤੀ ਆ ਉਹ ਇੱਕ ਐਸਸੀ ਭਾਈਚਾਰੇ ਦਾ, ਪਰ ਮੈਂ ਇਹ ਕਹੂੰਗਾ ਜਿਹੜਾ ਇੱਕ ਮੁਜਰਮ ਹੈ ਉਹ ਸਿਰਫ ਇੱਕ ਮੁਜਰਮ ਹੈ, ਉਹਨੂੰ ਐਸਸੀ ਭਾਈਚਾਰੇ ਨਾਲ ਨਾ ਜੋੜੋ। ਦੁਨੀਆ ਦਾ ਇਨਸਾਨ ਆਪਣੇ ਸਮਾਜ ਬਾਰੇ ਮਾੜਾ ਸੋਚ ਰਿਹਾ, ਜਿਹੜਾ ਕੋਈ ਇਨਸਾਨ ਆਪਣੀ ਪਬਲਿਕ ਬਾਰੇ ਮਾੜਾ ਸੋਚ ਰਿਹਾ, ਆਪਣੇ ਭੈਣ ਭਰਾਵਾਂ ਬਾਰੇ ਮਾੜਾ ਸੋਚ ਰਿਹਾ, ਉਹ ਸਮਾਜ ਦਾ ਬੰਦਾ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Prime Tv ਤੇ ਹਲਕਾ ਸਾਹਨੇਵਾਲ ਦੇ ਵਿੱਚ ਆ, ਜਿੱਥੇ ਕਿ ਭਾਵਤਸ ਦੇ ਪ੍ਰਧਾਨ ਸਵਰਨ ਕੁਮਾਰ ਸੋਨੀ ਜੀ ਵੱਲੋਂ ਅੱਜ ਜੋ ਬਾਬਾ ਸਾਹਿਬ ਦੀ ਮੂਰਤੀ ਖੰਡਿਤ ਕੀਤੀ ਗਈ ਸੀ, ਉਸ ਦੇ ਉਪਲਕਸ਼ ਦੇ ਵਿੱਚ ਸਾਹਨੇਵਾਲ ਦਾ ਜੋ ਬਾਜ਼ਾਰ ਹੈ, ਮਾਰਕੀਟ ਪੂਰੀ ਬੰਦ ਹੈ। ਬੰਦ ਦਾ ਪੂਰਾ ਹੁੰਗਾਰਾ ਸਾਹਨੇਵਾਲ ਦੇ ਵਿੱਚ ਮਿਲ ਰਿਹਾ ਹੈ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਕਿ ਇਹ ਜਿਹੜੇ ਇਦਾਂ ਦੇ ਹਾਦਸੇ ਹੋ ਰਹੇ ਨੇ, ਕਦੋਂ ਇਹ ਰੁਕਣਗੇ ਤੇ ਰੁਕਣ ਦਾ ਨਾਮ ਨਹੀਂ, ਠੱਲ ਠੱਲ ਨਹੀਂ ਲੈ ਰਹੇ। ਇਹ ਜਿਹੜੀਆਂ ਮੂਰਤੀਆਂ ਖੰਡਿਤ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਬਹੁਤ ਧਾਰਮਿਕ ਸਥਾਨਾਂ ਤੇ ਵੀ ਹੋਈਆਂ ਨੇ ਤੇ ਅੱਜ ਬਾਬਾ ਸਾਹਿਬ ਦੀ ਮੂਰਤੀ ਖੰਡਿਤ ਹੋਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਸ਼ਰਾਰਤੀ ਅਨਸਰ ਨੇ ਇਹ ਸਮਾਂ ਮਿਲਦੇ ਹੀ ਆਪਣੀ ਸ਼ਰਾਰਤ ਕਰ ਦਿੰਦੇ ਨੇਗੇ, ਤਾਂ ਜੋ ਜਿਹੜੇ ਲੋਕ ਨੇ ਇਹਨਾਂ ਨੂੰ ਪਰੇਸ਼ਾਨ ਕਰ ਦਿੰਦੇ ਨੇ ਇਹ ਲੋਕ, ਕਿਉਂਕਿ ਹੁਣ ਜਿਹੜਾ ਇੰਨਾ ਸੋਹਣਾ ਬੁੱਤ ਸੀ, ਜਦੋਂ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਦੇਸ਼ ਆਜ਼ਾਦ ਹੋਇਆ, ਕਿਉਂਕਿ ਉਸ ਦਿਨ ਸੰਵਿਧਾਨ ਲਾਗੂ ਹੋਇਆ ਸੀਗਾ। ਜਿਹੜਾ ਸੰਵਿਧਾਨ ਲਾਗੂ ਹੋਇਆ, ਉਸੇ ਦਿਨ ਸੰਵਿਧਾਨ ਲਾਗੂ ਹੋਇਆ ਔਰ ਉਸੇ ਦਿਨ ਇਹ ਬੰਦਾ ਕੋਈ ਸ਼ਰਾਰਤ ਕਰ ਰਿਹਾ। ਇਹ ਕੋਈ ਮਿਲੀ ਭੁਗਤ ਹੋ ਸਕਦੀ ਹੈ ਕਿਸੇ ਨਾ ਕਿਸੇ ਦੀ। ਜਦੋਂ ਇਸ ਬੰਦੇ ਨੂੰ ਇੰਟਰੋਗੇਟ ਕੀਤਾ ਜਾਊਗਾ ਤੇ ਆਪਣੇ ਆਪ ਹੀ ਦੱਸੂਗਾ।
ਇਹ ਸਾਹਨੇਵਾਲ ਦੇ ਵਿੱਚ ਅੱਜ ਬੰਦ ਦਾ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈ, ਪਬਲਿਕ ਕਿੱਦਾਂ ਦਾ ਤੁਹਾਡਾ ਸਾਥ ਦੇ ਰਹੀ ਹੈ?
ਦੇਖੋ, ਸਾਹਨੇਵਾਲ ਇੱਕ ਜਿੰਨਾ ਵੱਡਾ ਸ਼ਹਿਰ ਆ ਸਾਹਨੇਵਾਲ, ਇਹ ਸਾਡਾ ਇੱਕ ਸਾਰਾ ਪਰਿਵਾਰ ਹੈ, ਕਿਉਂਕਿ ਸ਼ਹਿਰ ਵਾਸੀਆਂ ਦਾ ਇੰਨਾ ਵਧੀਆ ਹੁੰਗਾਰਾ, ਜਿੰਨੇ ਵੀ ਦੁਕਾਨਦਾਰ ਭਰਾ ਨੇ ਸਾਰੇ ਸਾਡੇ ਨਾਲ ਇਨ ਟੱਚ ਰਹਿੰਦੇ ਨੇਗੇ। ਸਾਡੇ ਸਾਰੇ ਹੀ ਕੋਈ ਦੋਸਤ ਹੈ, ਕੋਈ ਮਿੱਤਰ ਹੈ, ਕੋਈ ਵਪਾਰੀ ਹੈ, ਸਾਰੇ ਉਹਨਾਂ ਨੇ ਬਹੁਤ ਵਧੀਆ ਹੁੰਗਾਰਾ ਭਰਿਆ। ਔਰ ਸਾਰਿਆਂ ਦੇ ਫੋਨ ਮੈਨੂੰ ਕੱਲ੍ਹ ਆਉਣੇ ਸ਼ੁਰੂ ਹੋ ਗਏ ਸੀਗੇ ਵੀ ਅਸੀਂ ਦੁਕਾਨਾਂ ਬੰਦ ਕਰ ਦਈਏ, ਔਰ ਅੱਜ ਦੁਕਾਨਾਂ ਬੰਦ ਵੀ ਨੇ। ਔਰ ਇਹ ਤੋਂ ਹੀ ਪਤਾ ਲੱਗਦਾ ਵੀ ਸਾਡਾ ਸ਼ਹਿਰ ਦੇ ਵਿੱਚ ਕਿੰਨਾ ਕੁ ਪਿਆਰ ਆ ਔਰ ਬਾਬਾ ਸਾਹਿਬ ਨੂੰ ਕਿੰਨਾ ਪਿਆਰ ਕਰਦੇ ਲੋਕ ਸਾਰੇ, ਕਿਉਂਕਿ ਜਿਹੜਾ ਬਾਬਾ ਸਾਹਿਬ ਨੇ ਜੋ ਸੰਵਿਧਾਨ ਲਿਖਿਆ, ਇਹ ਸੰਵਿਧਾਨ ਇਕੱਲਾ ਦਲਿਤਾਂ ਵਾਸਤੇ ਨਹੀਂ ਹੈ, ਇਹ ਸਾਰਿਆਂ ਵਾਸਤੇ ਲਾਗੂ ਹੁੰਦਾ। ਕਿਉਂਕਿ ਜਦੋਂ ਸੰਵਿਧਾਨ ਦੀ ਇਹਨਾਂ ਨੇ ਲਿਖਿਆ ਤਾਂ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਚ ਇਤਿਹਾਸ ਜਿਹੜਾ ਸੰਵਿਧਾਨ ਲਿਖਿਆ ਗਿਆ, ਔਰ ਉਸ ਸਮੇਂ ਦੇ ਵਿੱਚ ਜਦੋਂ ਇਤਿਹਾਸ ਲਿਖਿਆ ਤਾਂ ਸਾਰਿਆਂ ਨੂੰ, ਸਾਡੇ ਗਰੀਬ ਤਬਕੇ ਨੂੰ ਜਦੋਂ ਇਹਨਾਂ ਨੇ ਆਪੋ ਆਪਣੇ ਹੱਕ ਦਿਵਾਏ, ਸਭ ਤੋਂ ਵੱਡਾ ਸਾਨੂੰ ਹੱਕ ਜਿਹੜਾ ਦਿਵਾਇਆ ਗਿਆ ਉਹ ਵੋਟ ਦਾ ਅਧਿਕਾਰ ਦਿਵਾਇਆ ਗਿਆ, ਜਿਹਨੇ ਕਿ ਅਮੀਰ ਔਰ ਗਰੀਬ ਨੂੰ ਦੋਨਾਂ ਨੂੰ ਇਕੱਠੇ ਕਰਤਾ, ਇੱਕ ਸਮਾਨ ਕਰਤਾ। ਕਿਉਂਕਿ ਜੇ ਅੱਜ ਆਪਾਂ ਗੱਲ ਕਰਦੇ ਹਾਂ ਕਿਸੇ ਅਮੀਰ ਦੀ, ਕਿਸੇ ਅੰਬਾਨੀ ਦੀ, ਕਿਸੇ ਅਡਾਨੀ ਦੀ, ਜੇ ਉਹਦੀ ਵੋਟ, ਇੱਕ ਵੋਟ ਦਾ ਜੋ ਉਹਦਾ ਰੁਤਬਾ ਔਰ ਉਹੀ ਰੁਤਬਾ ਸਾਡੇ ਇੱਕ ਰਿਕਸ਼ਾ ਚਲਾਉਣ ਵਾਲੇ ਦੀ ਵੋਟ ਦਾ, ਕਿਉਂਕਿ ਉਹ ਇੱਕ ਸਨਮਾਨ ਕਰਤਾ, ਇੱਕ ਬਰਾਬਰ ਕਰ ਦਿੱਤਾ। ਅਸੀਂ ਉਹਨਾਂ ਦਾ ਜਿਹੜੀ ਇਹ ਬੇਅਦਬੀ ਕੀਤੀ ਗਈ ਆ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ, ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ ਕਿ ਜਿਹੜੇ ਬੰਦੇ ਨੂੰ ਤੁਸੀਂ ਗ੍ਰਿਫਤਾਰ ਕੀਤਾ, ਜਿਸ ਨੇ ਇਹ ਗਲਤੀ ਕੀਤੀ ਹੈ, ਉਹ ਉਸ ਬੰਦੇ ਦੇ ਐਨ ਐਸ ਏ ਲਾ ਕੇ
ਉਹਦੇ ਪਿੱਛੇ ਮਾਸਟਰਮਾਈਂਡ ਵੀ ਨੇ ਜਿਹੜੇ ਉਹਨਾਂ ਨੂੰ।
ਉਹ ਤਾਂ ਹੁਣ ਜਦੋਂ ਇਹ ਪਤਾ ਲੱਗੇਗਾ ਇੰਟਰੋਗੇਟ ਕਰਨਗੇ।
ਜ਼ਿਆਦਾਤਰ ਤੇ ਜਿਹੜੇ ਲੋਕ ਇਦਾਂ ਦੇ ਕੰਮ ਕਰਦੇ ਨੇ, ਉਹਨਾਂ ਦਾ ਬਾਅਦ ਦੇ ਵਿੱਚ ਇਹੀ ਸਾਬਤ ਕੀਤਾ ਜਾਂਦਾ ਜੀ ਬੰਦਾ ਮੈਂਟਲੀ ਅਪਸੈਟ ਸੀ ਜਾਂ ਬੰਦੇ ਦਾ ਕੋਈ ਨਸ਼ਾ ਕੀਤਾ ਹੋਇਆ ਸੀ। ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਹਦੇ ਨਾਲ ਇਹਨਾਂ ਨੇ ਹੁਣ ਕੱਲ੍ਹ ਇੱਕ ਬਿਆਨ ਆਇਆ ਵਾ ਵੀ ਇਹ ਜਿਹੜਾ ਇਨਸਾਨ ਸੀ ਜਿਹਨੇ ਗਲਤੀ ਕੀਤੀ ਆ, ਉਹ ਇੱਕ ਐਸਸੀ ਭਾਈਚਾਰੇ ਦਾ। ਪਰ ਮੈਂ ਇਹ ਕਹੂੰਗਾ, ਜਿਹੜਾ ਇੱਕ ਮੁਜਰਮ ਹੈ ਉਹ ਸਿਰਫ ਇੱਕ ਮੁਜਰਮ ਹੈ, ਉਹਨੂੰ ਐਸਸੀ ਭਾਈਚਾਰੇ ਨਾਲ ਨਾ ਜੋੜੋ। ਉਹਨੇ ਜਿਹੜੀ ਗਲਤੀ ਕੀਤੀ ਆ, ਉਹਨੂੰ ਉਹਦੀ ਗਲਤੀ ਦੀ ਸਜ਼ਾ ਮਿਲਣੀ ਚਾਹੀਦੀ ਆ, ਉਹ ਭਾਵੇਂ ਕੋਈ ਵੀ ਆ। ਜਿਹੜਾ ਦੁਨੀਆ ਦਾ ਇਨਸਾਨ ਆਪਣੇ ਸਮਾਜ ਬਾਰੇ ਮਾੜਾ ਸੋਚ ਰਿਹਾ, ਜਿਹੜਾ ਕੋਈ ਇਨਸਾਨ ਆਪਣੀ ਪਬਲਿਕ ਬਾਰੇ ਮਾੜਾ ਸੋਚ ਰਿਹਾ, ਆਪਣੇ ਭੈਣ ਭਰਾਵਾਂ ਬਾਰੇ ਮਾੜਾ ਸੋਚ ਰਿਹਾ, ਉਹ ਸਮਾਜ ਦਾ ਬੰਦਾ ਨਹੀਂ ਹੈਗਾ, ਉਹ ਇੱਕ ਮੁਜਰਮ ਆ ਤੇ ਮੁਜਰਮ ਹੀ ਰਹੇਗਾ। ਉਹਨੂੰ ਸਮਾਜ ਨਾਲ ਨਾ ਜੋੜਿਆ ਜਾਵੇ।
ਕਿਉਂਕਿ ਮੁਜਰਮ ਦੀ ਕੋਈ ਜਾਤ ਨਹੀਂ ਹੈ। ਸੋ ਇਸ ਕਰਕੇ ਵੀ ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਅੱਜ ਸਾਹਨੇਵਾਲ ਵਿੱਚ ਵੀ ਪੂਰਾ ਹੰਗਾਰਾ ਮਿਲਿਆ ਸਾਰੇ ਸਾਥੀਆਂ ਦਾ, ਸਾਰੇ ਦੁਕਾਨਦਾਰ ਭਰਾਵਾਂ ਦਾ, ਔਰ ਸਾਹਨੇਵਾਲ ਵੀ ਬੰਦ, ਕੁਹਾੜਾ ਵੀ ਬੰਦ, ਡੇਹਲੋਂ ਵੀ ਬੰਦ, ਪੂਰੇ ਪੰਜਾਬ ਦੇ ਵਿੱਚ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਕਿ ਕੋਈ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੂੰ ਸਾਰੇ ਪਿਆਰ ਕਰਦੇ ਨੇ।
ਸਭ ਤੋਂ ਪਹਿਲਾਂ ਤਾਂ ਸਾਰੇ ਜਿਹੜੇ ਦੁਕਾਨਦਾਰ ਨੇ।
ਸੋ ਇਹ ਸਾਡੇ ਨਾਲ ਸੀਗੇ ਪੰਜਾਬ ਭਾਰਤ ਦੇ ਪ੍ਰਧਾਨ ਸਵਰਨ ਕੁਮਾਰ ਸੋਨੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਨੇ, ਚਾਹੇ ਉਹ ਕਿਸੇ ਵੀ ਜਾਤੀ ਤੋਂ ਹੋਣ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਇਹਨਾਂ ਜਿਹੜੀਆਂ ਗਲਤੀਆਂ ਦੀ ਮਿਲਣੀ ਚਾਹੀਦੀ ਹੈ। ਕੈਮਰਾਮੈਨ ਹੈਪੀ ਦੇ ਨਾਲ ਰਾਜੂ ਭਾਟੀਆ, Punjab Prime Tv, ਲੁਧਿਆਣਾ।